ਡੇਰਾ ਬਾਬਾ ਨਾਨਕ ਤੋਂ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਹੋਣਾਂ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਗੱਲਬਾਤ ਕਰ ਲੈਂਦੇ ਹਾਂ ਕਿ ਕੀ ਮੁੱਦੇ ਸੀ ਤੁਹਾਡੇ ਪ੍ਰੈਸ ਕਾਨਫਰੰਸ ਦੇ ਵਿੱਚ ਔਰ ਕਿਹੜੀ ਗੱਲਬਾਤ ਹੋਈ?
ਦੇਖੋ ਜੀ, ਸਭ ਤੋਂ ਪਹਿਲਾਂ ਕਿ ਜਦੋਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਆ, ਬਾਬਾ ਅੰਬੇਦਕਰ ਸਾਹਿਬ ਦੇ ਔਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਆਈ ਹੈ। ਔਰ ਸਾਰਾ ਤੁਸੀਂ ਦੇਖਿਆ ਹੋਣਾ ਕਿ ਟੋਟਲ ਸਾਰੇ ਜਿੰਨੇ ਵੀ ਦਫ਼ਤਰ ਨੇ, ਇਹ ਤਾਂ ਹਮੇਸ਼ਾ ਮੁੱਖ ਮੰਤਰੀ ਦੀਆਂ ਫੋਟੋਆਂ ਤਾਂ ਲੱਗੀਆਂ ਵੇਖੀਆਂ ਹੋਣਗੀਆਂ। ਪਹਿਲੀ ਵਾਰੀ ਹੈ ਕਿ ਬਾਬਾ ਸਾਹਿਬ ਦੀਆਂ ਫੋਟੋਆਂ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀਆਂ ਫੋਟੋਆਂ ਸਾਰੇ ਦਫ਼ਤਰਾਂ 'ਚ ਲਾਈਆਂ। ਜਦੋਂ ਬੰਦਾ ਆਣ ਕੇ ਆਪਣੇ ਕੰਮਕਾਰ ਤੇ ਬਹਿੰਦਾ, ਸਾਡੇ ਦਫ਼ਤਰਾਂ 'ਚ ਵੀ ਲੱਗੀਆਂ, ਹਮੇਸ਼ਾ ਇੱਕ ਬੰਦੇ ਦੀ ਸੋਚ ਬਣ ਜਾਂਦੀ ਹੈ ਕਿ ਬਾਬਾ ਸਾਹਿਬ ਨੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੇ ਸਾਨੂੰ ਆਪਣੀਆਂ ਕੁਰਬਾਨੀਆਂ ਕਰਕੇ ਸਾਨੂੰ ਅੱਜ ਆਹ ਸਾਹ ਲੈਣ ਦਾ ਜਿਹੜਾ ਦਿੱਤਾ ਹੈ, ਤੇ ਕੁਛ ਨਾ ਕੁਛ ਆਪਾਂ ਇਹਨਾਂ ਤੋਂ ਸਿੱਖਿਆ ਜਿਹੜੀ ਉਹ ਲੈਣੀ ਹੈ। ਉਹਦੇ ਸਬੰਧ 'ਚ ਹੀ ਆਪਾਂ ਸਾਡੀ ਪਾਰਟੀ ਆਮ ਆਦਮੀ ਪਾਰਟੀ ਉਹਦੀ ਸੋਚ ਮੁਤਾਬਕ ਅਸੀਂ ਅੱਜ ਕੰਮ ਕਰ ਰਹੇ ਹਾਂ।
ਰੰਧਾਵਾ ਸਾਹਿਬ, ਅਕਸਰ ਵੇਖਿਆ ਜਾਂਦਾ ਕਿ ਫੋਟੋਆਂ ਸਾਰੇ ਲਾ ਲੈਂਦੇ ਨੇ, ਪਰ ਉਹਨਾਂ ਨੂੰ ਉਹ ਬਣਦਾ ਮਾਨ ਸਨਮਾਨ ਉਹਨਾਂ ਦੇ ਕੁੰਬੇ ਨੂੰ ਨਹੀਂ ਮਿਲਦਾ। ਕੀ ਜੇ ਫੋਟੋਆਂ ਲਾਈਆਂ, ਫੋਟੋਆਂ ਦੇ ਨਾਲ ਨਾਲ ਉਸ ਕਮਿਊਨਿਟੀ ਨੂੰ ਵੀ ਜਿਹੜਾ ਵਾ?
ਦੇਖੋ ਜੀ, ਸਭ ਤੋਂ ਪਹਿਲਾਂ ਜਦੋਂ ਸਰਕਾਰ ਬਣੀ, ਸਰਕਾਰ ਬਣਨ ਤੋਂ ਮੁੱਖ ਮੰਤਰੀ ਸਾਹਿਬ ਨੇ ਸਹੁੰ ਜਿਹੜੀ ਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਉਸ ਖਟਕੜ ਕਲਾਂ ਉਹਨਾਂ ਦੀ ਜਨਮ ਸਥਾਨ ਜਿਹੜਾ ਉਹਨਾਂ ਦਾ ਪਿੰਡ, ਉੱਥੋਂ ਸਹੁੰ ਚੱਕੀ ਆ। ਉਹ ਮਿੱਟੀ ਜਿਹੜੀ ਆਪਣੇ ਮੱਥੇ ਨੂੰ ਲਾ ਕੇ ਤਾਂ ਸਰਕਾਰ ਨੇ ਆਪਣਾ ਕੰਮ ਸ਼ੁਰੂ ਕੀਤਾ। ਇਹ ਤੋਂ ਵੱਡੀ ਕੋਈ ਗੱਲ ਤਾਂ ਹੋ ਨਹੀਂ ਸਕਦੀ। ਪਰ ਜਿੱਥੇ ਵੀ ਤੁਸੀਂ ਕਹਿੰਦੇ ਕਿ ਇਹਨਾਂ ਨੂੰ ਦਲਿਤ ਸਮਾਜ ਨੂੰ ਮਾਨ ਸਨਮਾਨ ਨਹੀਂ ਮਿਲਦਾ, ਮੇਰੇ ਖਿਆਲ ਵਿੱਚ ਇਤਿਹਾਸ ਦੀ ਪਹਿਲੀ ਵਾਰੀ ਕਿ ਜੋ ਛੇ ਮਿਨਿਸਟਰ ਦਲਿਤ ਭਾਈਚਾਰੇ ਦੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵੱਖ-ਵੱਖ ਅਹੁਦਿਆਂ ਤੇ ਕੰਮ ਕਰ ਰਹੇ ਨੇ।
ਇੱਕ ਪ੍ਰਤਾਪ ਸਿੰਘ ਬਾਜਵਾ ਹੋਣਾਂ ਨੂੰ ਅੱਜ ਹਾਈ ਕੋਰਟ ਤੋਂ ਰਾਹਤ ਮਿਲੀ ਹੈ ਔਰ ਤੁਸੀਂ ਉਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹਾਈ ਕੋਰਟ ਸਤਿਕਾਰਯੋਗ ਹੈ, ਉਹਨਾਂ ਨੇ ਦਿੱਤੀ ਹੈ 22 ਤਰੀਕ ਤੱਕ ਉਹਨਾਂ ਨੇ ਉਹਨਾਂ ਨੂੰ ਉਹਨਾਂ ਦੇ ਜਿਹੜੇ ਅਰੈਸਟ ਤੇ ਉਹਨਾਂ ਨੇ ਰੋਕ ਲਾਈ ਹੈ। 22 ਤਰੀਕ ਤੋਂ ਬਾਅਦ ਦੇਖਦੇ ਹਾਂ ਹਾਈ ਕੋਰਟ ਦਾ ਕੀ ਰੁਖ ਹੈ, ਉਹਦੇ ਮੁਤਾਬਕ ਅਗਲੀ ਕਾਰਵਾਈ ਜਿਹੜੀ ਆ ਉਹ ਬਿਲਕੁਲ ਕਰਾਂਗੇ।
ਕਾਂਗਰਸ ਵਾਲੇ ਵੀ ਧਰਨੇ ਦੇਈ ਜਾਂਦੇ ਤੇ ਆਮ ਆਦਮੀ ਪਾਰਟੀ ਵਾਲੇ ਵੀ ਧਰਨੇ ਦੇਈ ਜਾਂਦੇ ਨੇ, ਰੋਸ ਪ੍ਰਦਰਸ਼ਨ।
ਦੇਖੋ, ਕਾਂਗਰਸ ਵਾਲਿਆਂ ਦਾ ਧਰਨਾ ਤੇ ਬੇਫਜ਼ੂਲ ਧਰਨਾ। ਜਿਹੜੇ ਬੰਦੇ ਨੇ ਐਡੀ ਵੱਡੀ ਇੰਨੀ ਜਿਹੜੀ ਖਬਰ ਦਿੱਤੀ ਹੈ, ਜਿਹੜੀ ਕਿ ਜਿਹਦੇ ਨਾਲ ਸਾਰੇ ਪੰਜਾਬੀਆਂ ਨੂੰ ਜਿਹੜਾ ਮਾੜਾ ਵਕਤ ਚੋਂ ਲੰਘ ਕੇ ਪੰਜਾਬੀ ਅੱਜ ਉਹ ਆਏ ਨੇ, ਸਾਰਿਆਂ ਨੇ ਅੱਤਵਾਦ ਦਾ ਦੌਰ ਦੇਖਿਆ ਹੈ ਕਿ ਇੰਨੀ ਖੂਨ ਦੀ ਹੋਲੀ ਜਿਹੜੀ ਇਸ ਧਰਤੀ ਤੇ ਖੇਡੀ ਗਈ ਔਰ ਲਗਭਗ 25,000 ਦੇ ਕਰੀਬ ਉਦੋਂ ਜਿਹੜੀਆਂ ਹੋਈਆਂ, ਉਹਨਾਂ ਨੂੰ ਲੈ ਕੇ ਜਿਹੜੀ ਉਹਨੇ ਸਟੇਟਮੈਂਟ ਦਿੱਤੀ ਆ ਬੰਬਾਂ ਵਾਲੀ ਕਿ ਇੰਨੇ ਬੰਬ ਆ ਗਏ, ਇੰਨੇ ਚੱਲਣ ਵਾਲੇ ਬਾਕੀ ਨੇ, ਉਹਦੇ ਨਾਲ ਪੰਜਾਬ ਨੂੰ ਕਿਤੇ ਨਾ ਕਿਤੇ ਅਮਨ ਸ਼ਾਂਤੀ ਨੂੰ ਉਹਦਾ ਠੇਸ ਪਹੁੰਚੀ ਆ ਔਰ ਆਮ ਆਦਮੀ ਪਾਰਟੀ ਨੇ ਕਦੀ ਬਰਦਾਸ਼ਤ ਨਹੀਂ ਕਰਨਾ। ਜਿਹੜੇ ਬੰਦਿਆਂ ਨੇ ਐਸੀ ਸਟੇਟਮੈਂਟ ਦੇ ਕੇ, ਐਸਾ ਬਿਆਨ ਦੇ ਕੇ ਉੱਤੇ ਕਾਨੂੰਨੀ ਕਾਰਵਾਈ, FIR ਵੀ ਹੋਈ ਆ। ਮੈਨੂੰ ਪਤਾ ਹਾਈ ਕੋਰਟ ਵੱਲੋਂ ਰੋਕ ਤਾਂ ਲੱਗੀ ਆ, ਪਰ ਇੱਕ ਦਿਨ ਉਹ ਰੋਕ ਹਟਾਉਣਗੇ ਔਰ ਜ਼ਰੂਰ ਅਰੈਸਟ ਵੀ ਹੋਣਗੇ ਬੰਦੇ।
ਡੇਰਾ ਬਾਬਾ ਨਾਨਕ ਤੋਂ MP Randhawa ਸਾਹਿਬ ਨੇ ਵੀ ਇਹਦੇ ਤੇ ਬੜਾ ਉਸ ਦਿਨ ਧਰਨੇ ਦੇ ਵਿੱਚ ਬੋਲੇ ਨੇ ਕਿ ਇਹ ਜੋ ਹੈ ਠੀਕ ਨਹੀਂ ਹੈ।
ਦੇਖੋ ਜੀ, ਇਹ ਤਾਂ ਉਹਨਾਂ ਨੂੰ ਲੱਗਦਾ, ਫਿਰ ਇਹਨਾਂ ਤੇ ਰਲੇ ਹੋਣਗੇ। ਇਹਨਾਂ ਦੇ ਚੀਫ ਮਿਨਿਸਟਰ ਸੀਗੇ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਨੇ ਸੋਨੀਆ ਗਾਂਧੀ ਨੂੰ ਇੱਕ ਸਟੇਟਮੈਂਟ, ਇੱਕ ਲੈਟਰ ਲਿਖਿਆ ਸੀਗਾ ਕਿ ਪ੍ਰਤਾਪ ਸਿੰਘ ਬਾਜਵੇ ਦਾ ਅੱਤਵਾਦੀਆਂ ਨਾਲ ਸੰਬੰਧ ਹੈ, ਲੰਮੇ ਸਮੇਂ ਤੋਂ ਸੰਬੰਧ ਹੈ। ਇਹਨਾਂ ਲੋਕਾਂ ਦਾ ਜਿਹੜਾ ਗੈਂਗਸਟਰ ਨਾਲ ਸੰਬੰਧ ਹੈ ਜਾਂ ਅੱਤਵਾਦ ਨਾਲ ਸੰਬੰਧ ਹੈ ਜਾਂ ਪਿਛਲੇ ਆਪਣੀਆਂ ਸਰਕਾਰਾਂ 'ਚ ਜੋ ਨਸ਼ੇ ਦਾ ਇੱਥੇ ਬੋਲਬਾਲਾ ਰਿਹਾ ਹੈ, ਇਹਨਾਂ ਨੂੰ ਭੁਲੇਖਾ ਕਿਸੇ ਨੂੰ? ਇਹਦੇ ਨਾਲ ਬੋਲਣ ਨਾਲ ਕੀ ਹੋਣਾ? ਬੋਲਣ ਲੋਕ ਨਹੀਂ ਦੇਖਦੇ। ਅੱਜ ਲੋਕ ਫੇਸਬੁੱਕ ਦੇ ਰਾਹੀਂ ਬੱਚੇ ਬੱਚੇ ਨੂੰ ਖਬਰ ਆ ਕਿ ਕੌਣ ਕੀ ਕਰ ਗਿਆ, ਕੌਣ ਕੀ ਕਰ ਰਿਹਾ। ਕਿਸੇ ਨੂੰ ਕਹਿਣ ਦੀ ਜ਼ਰੂਰਤ ਨਹੀਂ, ਲੋਕਾਂ ਨੇ ਦੇਣਗੇ ਜਵਾਬ ਇਹਨਾਂ ਦੀਆਂ ਗੱਲਾਂ ਦਾ। ਇੱਕ ਉਹ ਧਰਨਾ ਦੇਣਾ, ਕੋਈ ਸਟੇਟਮੈਂਟ ਦੇਣੀ, ਮੇਰੇ ਖਿਆਲ ਇਹਦੇ ਨਾਲ ਕੋਈ ਆਪਣੇ ਆਪ ਨੂੰ ਬੰਦਾ ਸਾਫ਼ ਨਹੀਂ ਕਰ ਸਕਦਾ।
ਦੋਸਤੋ, ਬਹੁਤ ਸਾਰੇ ਮੁੱਦੇ ਨੇ ਡੇਰਾ ਬਾਬਾ ਨਾਨਕ ਨੂੰ ਲੈ ਕੇ, ਜਿਵੇਂ ਕਿ ਲੀਡਰ ਬੜੇ ਆਏ ਔਰ ਬਹੁਤ ਵਾਅਦੇ ਕੀਤੇ ਲੜਕੀਆਂ ਦੇ ਕਾਲਜ ਨੂੰ ਲੈ ਕੇ ਵੀ ਇੱਥੇ ਇੱਥੋਂ ਦੀਆਂ ਧੀਆਂ ਭੈਣਾਂ 40-50 ਕਿਲੋਮੀਟਰ ਜਾਂਦੀਆਂ। ਤੁਸੀਂ ਹੁਣ ਪਹਿਲੇ ਐਮਐਲਏ ਨਹੀਂ ਸੀ, ਹੁਣ ਐਮਐਲਏ ਬਣੇ ਹੋ, ਆਵਾਜ਼ ਰੱਖ ਸਕਦੇ ਹੋ ਆਪਣੀ।
ਬਿਲਕੁਲ ਜੀ, ਬਿਲਕੁਲ। ਮੈਂ ਤਾਂ ਵੇਖੋ, ਮੈਂ 2 ਲੱਖ ਬੰਦੇ ਦਾ ਕਸਟੋਡੀਅਨ ਹਾਂ। ਮੈਨੂੰ ਲੋਕਾਂ ਨੇ ਬੜੀ ਉਮੀਦ ਨਾਲ ਇੱਥੋਂ ਜਿਤਾਇਆ ਵੀ ਹੈ। ਮੈਂ ਹਰ ਸੰਭਵ ਕੋਸ਼ਿਸ਼, ਜਿੰਨੀ ਜਿੰਦ ਜਾਨ ਵਾ, ਮੈਂ ਹਲਕੇ ਦੇ ਲਈ ਲਾਉਣ ਲਈ ਤਿਆਰ ਬੈਠਾ। ਅੱਜ ਤੱਕ ਤੁਸੀਂ ਮੇਰਾ ਵੇਖਿਆ ਹੋਣਾ, ਪਿਛਲੇ 2, 3, 4 ਮਹੀਨੇ ਤੋਂ ਮੈਂ ਐਮਐਲਏ ਬਣਿਆ, ਮੈਂ ਪਹਿਲੀ ਵਾਰੀ ਸੈਸ਼ਨ 'ਚ ਗਿਆ ਵਿਧਾਨ ਸਭਾ 'ਚ, ਔਰ ਜਿਹੜੇ ਮੁੱਦੇ ਮੈਂ ਵਿਧਾਨ ਸਭਾ 'ਚ ਚੁੱਕ ਕੇ ਆਇਆ ਜਾਂ ਰੱਖ ਕੇ ਆਇਆ, ਉਹ ਲੋਕਾਂ ਨੇ ਬਹੁਤ ਸਾਰਾ ਉਹਨੂੰ ਐਪਰੀਸ਼ੀਏਟ ਵੀ ਕੀਤਾ ਕਿ ਅਸੀਂ ਪਹਿਲੀ ਵਾਰੀ ਵੇਖਿਆ ਕਿ ਕੋਈ ਐਮਐਲਏ ਬਣਿਆ ਜਾਂ ਕੋਈ ਵਜ਼ੀਰ ਬਣਿਆ ਹੋਵੇ, ਅਸੀਂ ਕਦੀ ਇਹੋ ਜਿਹੀ ਸਟੇਟਮੈਂਟ ਵਿਧਾਨ ਸਭਾ 'ਚ ਨਹੀਂ ਵੇਖੀ ਜਿਹੜੀ ਤੁਸੀਂ ਦੇ ਕੇ ਆਏ ਹੋ। ਇਸ ਕਰਕੇ ਮੈਂ ਲੋਕਾਂ ਦਾ ਜਵਾਬਦੇਹ ਹਾਂ, ਲੋਕਾਂ ਦੀ ਹਰ ਮੰਗ ਜਿਹੜੀ ਮੈਂ ਉਹ ਜਗ੍ਹਾ ਜਗ੍ਹਾ ਤੇ ਰੱਖਾਂਗਾ ਜੀ।
ਦਾਣਾ ਮੰਡੀ ਨੂੰ ਲੈ ਕੇ, ਦਾਣਾ ਮੰਡੀ ਦਾ ਜਿਹੜਾ ਪੋਲੂਸ਼ਨ ਆ ਸਾਰਾ ਟਰੋਮਾ ਸੈਂਟਰ ਸਾਹਮਣੇ ਬਣਾਤਾ ਵਾ, ਕੀ ਭਵਿੱਖ ਵਿੱਚ ਦਾਣਾ ਮੰਡੀ ਇੱਥੇ
ਦੇਖੋ ਜੀ, ਮੈਂ ਤੁਹਾਡੇ ਨਾਲ ਅੰਦਰ ਵੀ ਗੱਲ ਕਰਕੇ, ਮੇਰੀ ਆਪਣੀ ਨਿੱਜੀ ਰਾਏ ਵਾ ਕਿ 36 ਕਿੱਲਿਆਂ 'ਚ ਦਾਣਾ ਮੰਡੀ ਜਿਹੜੀ ਸ਼ਹਿਰ ਦੇ ਬਿਲਕੁਲ ਸੈਂਟਰ 'ਚ ਪੈਂਦੀ ਹੈ। ਪਿਛਲੀਆਂ ਸਰਕਾਰਾਂ 'ਚ ਮੈਨੂੰ ਪਤਾ, ਜਦੋਂ 17 ਤੋਂ 22 ਤੱਕ ਕਾਂਗਰਸ ਸਰਕਾਰ ਸੀਗੀ, ਉਦੋਂ ਇੱਕ ਬੜੀ ਵੱਡੀ ਗੱਲ ਬਣੀ ਕਿ ਇੱਥੋਂ ਮੰਡੀ ਹਟਾ ਕੇ ਸਜਾਦੇ ਜਾਂ ਕੋਠੇ ਖੁਸ਼ਹਾਲਪੁਰ ਭੇਜ ਰਹੇ ਆ ਔਰ ਮੰਡੀ ਵਾਲੀ ਜਗ੍ਹਾ ਜਿਹੜੀ ਬਚਾ ਨਹੀਂ। ਮੇਰੀ ਆਪਣੀ ਨਿੱਜੀ ਰਾਏ, ਮੈਂ ਸਰਕਾਰ ਨੂੰ, ਮੰਤਰੀ ਸਾਹਿਬ ਨਾਲ ਇਹਦੇ ਬਾਰੇ ਗੱਲ ਵੀ ਕਰਾਂਗਾ ਕਿ ਜੇ ਇਹ ਮੰਡੀ ਨੂੰ ਚੱਕ ਕੇ ਆਪਾਂ ਸ਼ਹਿਰ ਤੋਂ ਬਾਹਰ ਕੱਢ ਤੇ ਇੱਥੇ ਕੋਈ ਵਧੀਆ ਕਲੋਨੀ ਜਿਹੜੀ ਉਹ ਕੱਟ ਕੇ ਤੇ ਲੋਕਾਂ ਨੂੰ ਦੇ ਦਈਏ, ਉਹਦੇ ਨਾਲ ਡਿਵੈਲਪਮੈਂਟ ਵੀ ਹੋ ਜਾਏਗੀ। ਜਿਹੜੇ ਲੋਕਾਂ ਨੂੰ ਪੋਲਿਊਟਡ ਹੈ, ਜਿੱਦਾਂ 2-3 ਮਹੀਨੇ, 4 ਮਹੀਨੇ ਸੀਜ਼ਨ ਲੱਗਦਾ ਤਾਂ ਹਵਾ 'ਚ ਬਹੁਤ ਜ਼ਿਆਦਾ ਪੋਲਿਊਟਡ ਹੋ ਜਾਂਦੀ ਹਵਾ, ਉਹਦੇ ਤੋਂ ਵੀ ਲੋਕਾਂ ਨੂੰ ਇਹ ਜਿਹੜੀ ਨਿਜਾਤ ਉਹ ਮਿਲੇਗੀ। ਮੇਰੀ ਇਹ ਸੰਭਵ ਕੋਸ਼ਿਸ਼ ਹੋਏਗੀ ਇੱਕ ਦਿਨ ਮੰਡੀ ਨੂੰ ਜ਼ਰੂਰ ਡੇਰਾ ਬਾਬਾ ਨਾਨਕ ਚੋਂ ਬਾਹਰ ਕੱਢਾਂਗੇ।
ਜੀ, ਸੋ ਇਹ ਸਨ ਗੁਰਦੀਪ ਸਿੰਘ ਰੰਧਾਵਾ ਔਰ ਇਹਨਾਂ ਦਾ ਕਹਿਣਾ ਕਿ ਜਿਹੜੇ ਰਹਿੰਦੇ ਮੁੱਦੇ ਨੇ, ਜਿਵੇਂ ਕਿ ਦਾਣਾ ਮੰਡੀ ਡੇਰਾ ਬਾਬਾ ਨਾਨਕ ਦੀ ਹੈ, ਜਿੱਦੇ ਨਾਲ ਸ਼ਹਿਰ ਦੇ ਵਿੱਚ ਸਾਰਾ ਪੋਲੂਸ਼ਨ ਆਉਂਦਾ ਔਰ ਇਹਨਾਂ ਦੀ ਨੋਟਿਸ ਦੇ ਵਿੱਚ ਸੀਗਾ ਇਹ, ਔਰ ਇਹਨਾਂ ਨੇ ਕਿਹਾ ਕਿ ਬਹੁਤ ਜਲਦ ਦਾਣਾ ਮੰਡੀ ਨੂੰ ਸ਼ਿਫਟ ਕਰਕੇ ਕਿਸੇ ਯੋਗ ਜਗ੍ਹਾ ਦੇ ਉੱਤੇ ਭੇਜਿਆ ਜਾਏਗਾ। ਡੇਰਾ ਬਾਬਾ ਨਾਨਕ ਤੋਂ ਕੈਮਰਾਮੈਨ ਕਵਲਜੀਤ ਨਾਲ ਗੁਰਕਿਰਪਾਲ ਸਿੰਘ।